ਪੰਜਾਬ ਦਾ ਸਿਆਸਤ ਨਾਲ ਜੁੜਿਆ ਹੋਇਆ ਉਹ ਇੱਕ ਨਾਮ ਹੈ balkaur singh sidhu। ਸਾਰੇ ਜਾਣਦੇ ਆ ਸਿੱਧੂ ਮੂਸੇਵਾਲੇ ਦੇ ਜਾਣ ਤੋਂ ਬਾਅਦ ਜਿੰਨਾ ਕੁਝ ਫੋਕਸ ਉਸ ਪਰਿਵਾਰ ਦੇ ਉੱਤੇ ਹੋਇਆ ਹੋਣਾ, ਇਸ ਕਰਕੇ ਵੀ ਚਾਹੀਦਾ ਸੀ ਕਿਉਂਕਿ ਉਹ ਵਾਰ-ਵਾਰ ਮੰਗ ਕਰ ਰਹੇ ਸੀ ਕਿ ਇਨਸਾਫ ਚਾਹੀਦਾ। ਅਜੇ ਵੀ ਉਹਨਾਂ ਨੂੰ ਤਸੱਲੀ ਨਹੀਂ ਹੋਈ। ਬੇਸ਼ੱਕ ਉਹਨਾਂ ਨੇ ਇੱਕ ਹੋਰ ਉਹਨਾਂ ਦੇ ਘਰ ਦੇ ਵਿੱਚ ਇੱਕ ਚਿਰਾਗ ਜਗਿਆ, ਉਸ ਤੋਂ ਉਹਨਾਂ ਨੂੰ ਆਸ ਬੱਝੀ ਹੈ ਕਿ ਹੁਣ ਜ਼ਿੰਦਗੀ ਜਿਉਣ ਦਾ ਮਕਸਦ ਮਿਲ ਗਿਆ, ਪਰ ਉਹ ਚੋਣ ਲੜਨਾ ਵੀ ਕਿਤੇ ਨਾ ਕਿਤੇ ਚਾਹੁੰਦੇ ਸੀ। ਮਨ ਉਹਨਾਂ ਨੇ ਬਣਾਇਆ, ਫਿਰ ਆਜ਼ਾਦ ਚੋਣ ਦੀਆਂ ਗੱਲਾਂ ਚੱਲੀਆਂ, ਪਰ ਫਿਰ ਅੰਤ 'ਚ ਆ ਕੇ ਉਹਨਾਂ ਨੇ ਕਿਹਾ ਕਿ ਨਹੀਂ। ਬਠਿੰਡਾ ਦੇ ਵਿੱਚ ਵੀ ਉਹਨਾਂ ਨੇ ਪ੍ਰਚਾਰ ਕੀਤਾ, ਕਾਂਗਰਸ ਪਾਰਟੀ ਲਈ ਵੋਟਾਂ ਮੰਗਣੀਆਂ ਉਹਨਾਂ ਨੇ ਸ਼ੁਰੂ ਕਰ ਦਿੱਤੀਆਂ ਨੇ। ਹਾਲਾਂਕਿ ਉਹਨਾਂ ਦਾ ਜਿਹੜਾ ਪਿਛੋਕੜ ਹੈ ਸਿਆਸੀ, ਉਹ ਵੀ ਕਾਂਗਰਸ ਨਾਲ ਹੈ। ਉਹਨਾਂ ਦੇ ਬੇਟੇ ਨੇ ਵੀ ਚੋਣ ਲੜੀ, ਉਹ ਆਪ ਸਰਪੰਚੀ ਵੀ ਕਾਂਗਰਸ ਵੱਲੋਂ ਲੜਦੇ ਆ। ਹੁਣ ਜਿਹੜੀ ਮੋੜ ਦੇ ਉੱਤੇ ਆ ਕੇ ਖੜੇ ਆ ਤੇ ਜੋ ਨਾਮ ਲਏ ਉਹਨਾਂ ਨੇ ਚੰਨੀ ਸਾਹਿਬ ਦਾ ਤੇ ਰਾਜਾ ਵੜਿੰਗ ਦਾ, ਕਹਿੰਦੇ ਇਹਨਾਂ ਲਈ ਤਾਂ ਮੈਂ ਖਾਸ ਕਰਕੇ ਪ੍ਰਚਾਰ ਕਰਨਾ ਹੀ ਕਰਨਾ ਹੈ।
ਦੇਖੋ, ਸਭ ਤੋਂ ਵੱਡੀ ਗੱਲ ਮੈਨੂੰ ਲੱਗਦਾ ਕਿ balkaur singh sidhu ਸਾਹਿਬ ਨੂੰ ਤੇ ਇਲੈਕਸ਼ਨ ਲੜਨੀ ਨਹੀਂ ਸੀ ਚਾਹੀਦੀ ਹੈਗੀ, ਉਹਨਾਂ ਨੂੰ ਖੜੇ ਵੀ ਨਹੀਂ ਹੋਣਾ ਚਾਹੀਦਾ। ਹਾਲਾਂਕਿ ਕਾਂਗਰਸ ਪਾਰਟੀ ਨੇ ਕੋਸ਼ਿਸ਼ ਕੀਤੀ ਆ, ਉਹ ਚਲੋ ਠੀਕ ਹੈ ਕਿ ਉਹਨਾਂ ਪਰਮਾਤਮਾ ਨੇ ਫਿਰ ਕੁੱਖ ਹਰੀ ਕੀਤੀ, ਘਰ ਦੇ ਵਿੱਚ ਚਿਰਾਗ ਆਇਆ, ਉਹ ਚੰਗੀ ਗੱਲ ਹੈ, ਤੇ ਉਹਨਾਂ ਨੂੰ ਉਹਨਾਂ ਦੇ ਨਾਲ ਹੀ ਸਮਾਂ ਬਿਤਾਉਣਾ ਚਾਹੀਦਾ। ਪੋਲਿਟਿਕਸ ਕੀ ਕਰਨੀ ਆ, ਪੋਲਿਟਿਕਸ ਦੇਖ ਲਈ ਤੁਹਾਡਾ ਕਿੱਡਾ ਨੁਕਸਾਨ ਹੋ ਗਿਆ। ਲੋਕਾਂ ਨੇ ਜੇ ਮੁੱਲ ਪਾਉਣਾ ਹੁੰਦਾ ਤੇ ਤੁਹਾਨੂੰ ਜਿਤਾਉਂਦੇ, ਹੈ ਨਾ। ਹੁਣ ਵੱਖਰੀ ਗੱਲ, ਚਲੋ ਇੱਕ ਆਸ ਆ, ਪੋਲੀਟੀਕਲ ਪਾਰਟੀਆਂ ਨੂੰ ਤਾਂ ਇਹ ਲੱਗਦਾ ਹੁੰਦਾ ਨਾ ਕਿ ਆਹ ਵੀ ਬੰਦਾ ਆ ਜੇ, ਆਹ ਵੀ ਬੰਦਾ ਆ ਜੇ, ਕਿਉਂਕਿ ਪੋਲੀਟੀਕਲ ਪਾਰਟੀਆਂ ਦੀ ਬਹੁਤ ਵੱਡੀ ਭੁੱਖ ਹੁੰਦੀ ਆ, ਠੀਕ ਹੈ। ਹੁਣ ਤੁਹਾਡੀ ਭੁੱਖ ਨਹੀਂ ਹੈਗੀ, ਤੁਹਾਡੀ ਭੁੱਖ ਸੀ ਕਿ ਮੇਰੇ ਪੁੱਤ ਦੇ ਦੋਸ਼ੀਆਂ ਨੂੰ ਸਜ਼ਾ ਮਿਲੇ, ਤੁਹਾਡੀ ਉਹ ਵਾਲੀ ਭੁੱਖ ਆ, ਤੁਹਾਨੂੰ ਉੱਧਰ ਹੀ ਫੋਕਸ ਕਰਨਾ ਚਾਹੀਦਾ। ਹੁਣ ਕਿਉਂਕਿ ਤੁਹਾਡਾ ਪ- ਪਰਿਵਾਰ ਕਾਂਗਰਸੀ ਮੰਨਿਆ ਜਾਂਦਾ, ਕਿਉਂਕਿ ਬੇਬੇ ਜਿਹੜੀ ਆ ਉਹ ਸਰਪੰਚ ਵੀ ਰਹਿ ਚੁੱਕੇ ਨੇ ਔਰ ਸਿੱਧੂ ਮੂਸੇਵਾਲੇ ਨੇ ਕਾਂਗਰਸ ਪਾਰਟੀ ਦੀ ਟਿਕਟ ਵੀ ਲੜੀ ਹੈ ਮਾਨਸੇ ਤੋਂ। ਤੁਹਾਡੀ ਇਹ ਵੀ ਚਲੋ ਪਾਰਟੀ ਨਾਲ ਬੱਝੇ, ਪਰ ਇਹ ਵੀ ਕੋਈ ਨਹੀਂ ਹੈ ਕਿ ਜੇ ਪਾਰਟੀ ਨਾਲ ਤੁਸੀਂ ਜੁੜੇ ਹੋ ਪ੍ਰਚਾਰ ਕਰਨਾ। ਪਰ ਉਹ ਜਿਹੜੇ ਦੋ ਚੀਜ਼ਾਂ ਨੇ, ਕਿਉਂਕਿ ਉਹਦੇ 'ਚ ਰਾਜਾ ਅਮਰਿੰਦਰ ਸਿੰਘ ਵੜਿੰਗ ਔਰ ਚਰਨਜੀਤ ਚੰਨੀ, ਚਰਨਜੀਤ ਚੰਨੀ ਉਦੋਂ ਮੁੱਖ ਮੰਤਰੀ ਸੀ ਔਰ ਚਰਨਜੀਤ ਚੰਨੀ ਉਹਨਾਂ ਨੇ ਉਹਨਾਂ ਨੂੰ ਲੈ ਕੇ ਉਹ ਫਿਕਰਮੰਦ ਵੀ ਰਹੇ ਨੇ, ਤੇ ਰਾਜਾ ਅਮਰਿੰਦਰ ਸਿੰਘ ਵੜਿੰਗ ਹੋਣੀ ਸਿੱਧੂ ਮੂਸੇਵਾਲੇ ਨੂੰ ਲੈ ਕੇ ਵੀ ਹੈ ਤੇ ਇਹ ਅੱਗੇ ਮੋਹਰੀ ਹੋ ਕੇ ਲੜਦੇ ਵੀ ਰਹੇ ਹੈਗੇ ਨੇ। ਉਹ ਹੁਣ ਸਵਾਲ ਹੈ ਕਿ ਦੋ ਸੀਟਾਂ ਤੇ ਤੋਂ ਚੋਣ ਪ੍ਰਚਾਰ ਕਰਨ ਜਾਣਗੇ, ਕਿਉਂਕਿ ਜਿਵੇਂ ਪਹਿਲਾਂ ਜਲੰਧਰ ਦੀ ਜਿਮਨੀ ਚੋਣ ਹੋਈ ਉਦੋਂ ਵੀ ਉਹ ਕਰਕੇ ਆਏ ਨੇ ਪ੍ਰਚਾਰ। ਪਰ ਇਹ ਹੈ ਕਿ ਕਾਂਗਰਸ ਦੇ ਤੌਰ ਤੇ balkaur singh sidhu ਅਗਰ ਵਿਚਰਨਾ ਚਾਹੁੰਦੇ ਤਾਂ ਚੰਗੀ ਗੱਲ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਕਾਂਗਰਸ ਪਾਰਟੀ ਕੱਲ੍ਹ ਨੂੰ ਜੇ ਕਾਂਗਰਸ ਪਾਰਟੀ ਦੀ ਸੂਬੇ ਦੇ ਵਿੱਚ ਸਰਕਾਰ ਬਣਦੀ ਹੈ ਤੇ ਮੇਰੇ ਪੁੱਤ ਦੇ ਇਨਸਾਫ ਮਿਲੂਗਾ, ਸਾਨੂੰ ਇਨਸਾਫ ਮਿਲੂਗਾ, ਕਾਤਲਾਂ ਨੂੰ ਸਜ਼ਾ ਮਿਲੇਗੀ। ਉਹ ਹੈ ਤਾਂ ਉਹ ਇਸੇ ਕਰਕੇ ਪਿੱਛੇ ਜਦੋਂ ਆਜ਼ਾਦ ਤੌਰ ਤੇ ਲੜਨ ਦਾ ਯਤਨ ਜੇ ਹੋਏ, ਗੱਲਾਂ ਉੱਠੀਆਂ ਸੀ ਤੇ ਰਾਜਾ ਅਮਰਿੰਦਰ ਸਿੰਘ ਵੜਿੰਗ, ਪ੍ਰਤਾਪ ਸਿੰਘ ਬਾਜਵਾ ਸਾਹਿਬ ਮਨਾਉਣ ਵੀ ਗਏ ਨੇ, ਉਹ ਹਮਾਇਤ ਕਰਨ ਉਹਨਾਂ ਨੇ ਕਰ ਦਿੱਤੀ ਹੈਗੀ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਜੇ ਸਿੱਧੂ ਮੂਸੇਵਾਲੇ ਦੇ ਪਿਤਾ ਚੋਣ ਲੜਦੇ ਨੇ ਤੇ ਕਾਂਗਰਸ ਪਾਰਟੀ ਨੂੰ ਨੁਕਸਾਨ ਹੋਇਆ, ਕਾਂਗਰਸ ਪਾਰਟੀ ਦੇ ਉਮੀਦਵਾਰ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਹੋਏਗਾ ਨੁਕਸਾਨ, ਉਹਨਾਂ ਨੇ ਮਨਾ ਲਿਆ। ਕਿਉਂਕਿ ਇੱਕ ਸਿੱਧੂ ਮੂਸੇਵਾਲੇ ਸਾਡੇ ਹਿੰਦੁਸਤਾਨ ਦੇ ਵਿੱਚ ਨਾ ਜਿਉਂਦਿਆਂ ਜੀ ਅਸੀਂ ਮੁੱਲ ਨਹੀਂ ਪਾਉਂਦੇ, ਅਸੀਂ ਮਰਨ ਤੋਂ ਬਾਅਦ ਬੜਾ ਪਛਤਾਵਾ ਜਿਹਾ ਕਰਦੇ ਨੇ ਵੀ ਨਹੀਂ ਯਾਰ ਧੱਕਾ ਜਿਹਾ ਹੋ ਗਿਆ, ਇਨਸਾਫ ਮਿਲਣਾ। ਤੇ ਉਹ ਸ਼ਾਇਦ ਹਾਲੇ ਲੋਕਾਂ 'ਚ ਸਿੰਪਥੀ ਹੈਗੀ ਕਿ ਸਿੱਧੂ ਮੂਸੇਵਾਲੇ ਦੇ ਨਾਲ ਵੀ ਧੱਕਾ ਹੋਇਆ, ਇਨਸਾਫ ਮਿਲਣਾ ਚਾਹੀਦਾ। ਤੇ ਹੋ ਸਕਦਾ ਲੋਕਾਂ ਨੂੰ, ਕਾਂਗਰਸੀਆਂ ਨੂੰ, ਕਿਉਂਕਿ ਅੱਜ ਕੱਲ੍ਹ ਸਾਰੀਆਂ ਪੋਲੀਟੀਕਲ ਪਾਰਟੀਆਂ ਇੱਕ ਨਹੀਂ ਕਈ ਵਾਰ ਸਰਵੇ ਕਰਵਾਉਂਦੀਆਂ ਨੇ, ਤੇ ਸਰਵੇ 'ਚ ਸ਼ਾਇਦ balkaur singh sidhu ਸਾਹਿਬ ਦਾ ਨਾਮ ਬੋਲਦਾ ਹੋਵੇ।
ਇਸ ਕਰਕੇ ਉਹਨਾਂ ਨੇ ਲੱਗਾ ਕਿ ਮਨਾ ਲਿਆ ਵੀ ਤੁਸੀਂ ਆਜ਼ਾਦ ਤੌਰ ਤੇ ਨਹੀਂ ਲੜਨੀ ਹੈਗੀ, ਤੇ ਇਸ ਕਰਕੇ ਹੁਣ ਉਹ ਪ੍ਰਚਾਰ ਕਰਨਗੇ। ਹੋ ਸਕਦਾ ਕਿ ਅੱਜ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਉਹਨਾਂ ਨੇ ਬੋਲਤਾ, ਚਰਨਜੀਤ ਸਿੰਘ ਚੰਨੀ ਸਾਹਿਬ ਦਾ ਬੋਲਤਾ, ਬਾਕੀ ਲੀਡਰ ਵੀ ਕਹਿ ਸਕਦੇ। ਬਠਿੰਡਾ ਤੋਂ ਉਹਨਾਂ ਕਰਨਾ ਕਰਨਾ, ਕਿਉਂਕਿ ਮਾਨਸਾ ਜਿਹੜਾ ਉਹ ਬਠਿੰਡਾ ਦਾ ਪਾਰਟ, ਬਾਕੀ ਹੋ ਸਕਦਾ ਕਿ ਬਾਕੀ ਵੀ ਆ ਜਾਓ ਜੀ, ਸਾਡੇ ਵੀ ਪ੍ਰਚਾਰ ਕਰ ਲਓ, ਕਿਉਂਕਿ ਸਿੱਧੂ ਮੂਸੇਵਾਲਾ ਨੂੰ ਚਾਹੁਣ ਵਾਲੇ ਤੇ ਪਿੰਡਾਂ ਦੇ ਘਰਾਂ ਦੇ ਵਿੱਚ ਬੈਠੇ ਹੈਗੇ, ਔਰ ਸਿੱਧੂ ਮੂਸੇਵਾਲਾ ਨੂੰ ਲੈ ਕੇ ਲੋਕ ਅੱਜ ਵੀ ਆਏ ਕਿ ਪਿੰਡਾਂ ਦੇ ਵਿੱਚ ਮੁੰਡਿਆਂ ਨੇ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ, ਚਾਹੇ ਉਹ ਕਿਸਾਨ ਸੀ ਚਾਹੇ ਕਿਸਾਨ ਨਹੀਂ ਸੀ, ਕੰਮ ਕਰਨਾ ਤੇ ਸਿਰਾਂ ਤੇ ਮੁੰਡਿਆਂ ਨੇ ਜੂੜੇ ਰੱਖਣੇ ਸ਼ੁਰੂ ਕਰ ਲਏ ਸੀ, ਪੱਗਾਂ ਬੰਨੀਆਂ ਰੱਖਣੀਆਂ ਸ਼ੁਰੂ ਕਰ ਦਿੱਤੇ। ਲੋਕ ਤੇ ਇਹ ਵੀ ਮਹਿਸੂਸ ਕਰ ਲਏ ਕਿ ਸਿੱਧੂ ਮੂਸੇਵਾਲਾ ਸਿੰਗਰ ਨਹੀਂ, ਸਿੱਧੂ ਮੂਸੇਵਾਲਾ ਇੱਕ ਸੋਚ ਸੀ, ਉਹ ਸੋਚ ਨੂੰ ਕਿਤੇ ਨਾ ਕਿਤੇ ਸੋਚ ਦਾ ਕਤਲ ਕੀਤਾ ਗਿਆ। ਲੋਕ ਤੇ ਇਹ ਵੀ ਗੱਲਾਂ ਕਰਦੇ ਨੇ, ਪਰ ਹੋ ਸਕਦਾ ਕਿ ਅੱਜ balkaur singh sidhu ਸਾਹਿਬ ਪ੍ਰਚਾਰ ਕਰਨ, ਹੋ ਸਕਦਾ ਸਤਾਈ ਨੂੰ ਫਿਰ ਮਾਨਸਾ ਤੋਂ ਲੜਨ, ਹੋ ਸਕਦਾ ਕਿ ਉਹ ਅਸੈਂਬਲੀ ਦਾ ਹਿੱਸਾ ਬਣਨ, ਕਿਉਂਕਿ ਸਤਾਈ ਦੇ ਵਿੱਚ ਲੱਗਦਾ ਹੋਊਗਾ ਕਿ ਮੈਂ ਜਿੱਤ ਸਕਦਾ ਨਾ। ਤੇ ਮੈਨੂੰ ਲੱਗਦਾ ਕਿ ਇਹ ਸਾਰੀਆਂ ਜਿਹੜੀਆਂ ਪਹਿਲੂ ਉਹਨੂੰ ਧਿਆਨ ਵਿੱਚ ਰੱਖਦੇ ਹੋਏ ਲੱਗੇ ਕਿ ਸਿਆਸਤ ਦੇ ਵਿੱਚ ਤੇ ਆ ਹੀ ਗਏ ਨੇ, ਤੇ ਸਿਆਸਤ ਤੋਂ ਬੰਦਾ ਇੱਕ ਵਾਰ ਆ ਜੇ ਤੇ ਉਹ ਦੂਰ ਰਹਿ ਕੇ ਵੀ ਨਹੀਂ ਗੁਜ਼ਾਰਾ ਹੈ, ਤੇ ਸਰਕਾਰ ਦੇ ਵਿੱਚ ਜਾਂ ਤੁਸੀਂ ਐਮ ਐਲ ਏ ਜਾਂ ਐਮ ਪੀ ਬਣ ਜਾਓ ਫਿਰ ਵੀ ਗੁਜ਼ਾਰਾ ਨਹੀਂ। ਤੇ ਇਸ ਕਰਕੇ ਇਹਨੂੰ ਲੱਗਦਾ ਪੰਜਾਬ ਦੇ ਵਿੱਚ ਜਾਂ ਖਾਸ ਕਰਕੇ ਹਿੰਦੁਸਤਾਨ ਦੇ ਵਿੱਚ ਸਾਡਾ ਇੱਕ ਜਿਹੜੀ ਇੱਕ ਪ੍ਰਵਿਰਤੀ ਜੀ ਆ ਨਾ ਵੀ ਅਸੀਂ ਬੰਦੇ ਦੇ ਮਰਨ ਤੋਂ ਬਾਅਦ ਮੁੱਲ ਪਾਉਂਦੇ ਆ ਜਾਂ ਹਾਰਨ ਤੋਂ ਬਾਅਦ। ਸਿੱਧੂ ਮੂਸੇਵਾਲਾ ਹਰਾਤਾ, ਫਿਰ ਲੋਕਾਂ ਨੂੰ ਦੁੱਖ ਲੱਗਾ ਯਾਰ ਮਾੜਾ ਹੋ ਗਿਆ। ਜਿਵੇਂ ਖਡੂਰ ਸਾਹਿਬ ਵਾਲੇ ਲੋਕ ਕੀ ਕਹਿੰਦੇ ਹੈਗੇ ਨੇ, ਯਾਰ ਅਸੀਂ ਨਾ ਉੱਨੀ ਸੌ ਉੱਨੀ ਚ ਬੀਬੀ ਖਾਲੜਾ ਨੇ ਧੱਕਾ ਕੀਤਾ ਜੀ, ਸਾਨੂੰ ਜਿਤਾਉਣਾ ਚਾਹੀਦਾ ਸੀ, ਅਸੀਂ ਮੁੱਲ ਨਹੀਂ ਪਾਇਆ ਜਸਵੰਤ ਸਿੰਘ ਖਾਲੜਾ ਦਾ, ਅਸੀਂ ਕਾਹਦੇ ਪੰਥਕ ਆ। ਹੁਣ ਗੱਲਾਂ ਕਰਦੇ ਨੇ, ਪਛਤਾਵਾ ਕਰ ਰਹੇ ਨਾ, ਯਾਰ ਸਾਡੇ ਧੱਕਾ, ਅਸੀਂ ਬੀਬੀ ਨਾਲ ਬਹੁਤ ਧੋਖਾ ਕੀਤਾ, ਧੱਕਾ ਕੀਤਾ, ਪਛਤਾਵਾ। ਤੇ ਉਹ ਕਹਿੰਦੇ ਨੇ ਅਬ ਕੇ ਕਹਿੰਦੇ ਨੇ ਅਬ ਕੇ ਪਛਤਾਨੇ ਕੇ ਫਿਰ ਜਬ ਚਿੜੀਆ ਚੁੱਗੀ ਖੇਤ ਨਾ। ਤੇ ਮੈਨੂੰ ਇਹ ਲੱਗਦਾ ਕਿ ਸਿੱਧੂ ਮੂਸੇਵਾਲੇ ਦੀ ਮੌਤ ਤੋਂ ਬਾਅਦ ਲੋਕਾਂ ਦੀ ਹਮਦਰਦੀ ਵਧੀ ਆ, ਉਹਨੂੰ ਲੈ ਕੇ ਹੀ ਕਾਂਗਰਸ ਪਾਰਟੀ ਨੇ ਲੱਗਾ ਕਿ ਨਹੀਂ ਸਿੱਧੂ ਮੂਸੇਵਾਲਾ ਸਾਹਿਬ ਚੋ ਦੇ ਫਾਦਰ ਚੋਣ ਨਾ ਲੜਨ ਆਜ਼ਾਦ ਤੌਰ ਤੇ, ਤੇ ਸਾਡੇ ਵਾਸਤੇ ਪ੍ਰਚਾਰ ਕਰਨ। ਤਿੰਨ ਸੀਟਾਂ ਤੋਂ ਹੋ ਗਿਆ, ਉਹ ਮਾਨਸਾ ਫੋਕਸ ਕਰਨਗੇ, ਉਹ ਚਰਨਜੀਤ ਚੰਨੀ ਦੇ ਹਲਕੇ 'ਚ ਵੀ ਜਾਣਗੇ, ਉਹ ਰਾਜਾ ਅਮਰਿੰਦਰ ਸਿੰਘ ਵੜਿੰਗ ਦੇ ਹਲਕੇ 'ਚ ਜਾਣ ਤੇ ਬਾਕੀਆਂ ਦੇ ਹਲਕੇ ਵਿੱਚ ਜਾ ਕੇ ਪ੍ਰਚਾਰ ਕਰ ਸਕਦੇ ਨੇ। ਪਰ ਮੈਨੂੰ ਇਹ ਲੱਗਦਾ ਕਿ ਜਿਹੜਾ ਰੱਬ ਨੇ ਜੀ ਦਿੱਤਾ, ਜ਼ਿਆਦਾ ਜਿਹੜਾ ਸਮਾਂ ਨਾ ਉਹਨਾਂ ਨੂੰ ਉਹਨਾਂ ਦੇ ਨਾਲ ਹੀ ਬਿਤਾਉਣਾ ਚਾਹੀਦਾ।